ਜਿਹੜਾ ਅਮੀਰ ਆਦਮੀ ਆ, ਉਹ ਕੀ ਕਰਦਾ ਹੈ? ਉਹ ਕਹਿੰਦਾ, ਸ਼ਹਿਰ 'ਚ ਤਾਂ ਮੇਰੀ ਕੋਠੀ ਹੈ, ਅਯਾਸ਼ੀ ਮੈਂ ਜਾ ਕੇ ਫਾਰਮ ਹਾਊਸ 'ਚ ਕਰੂੰਗਾ। ਉਹ 2.5, 5, 3, 4 ਏਕੜ ਜ਼ਮੀਨ ਖਰੀਦਦਾ ਕਿਤੇ ਜਾ ਕੇ, ਉੱਥੇ ਵੱਡਾ ਇੱਕ ਫਾਰਮ ਹਾਊਸ ਬਣਾਉਂਦਾ ਹੈ। ਸ਼ਹਿਰ ਗੰਦੀਆਂ ਬਸਤੀਆਂ ਪੈਦਾ ਕਰ ਰਹੇ ਨੇ ਤੇ ਘੁੱਟਣ ਮਹਿਸੂਸ ਹੋ ਰਹੀ ਹੈ। ਦੁਨੀਆ ਭਰ ਦੇ ਵਿੱਚ ਲੋਕ ਪੁੱਠੇ ਪਾਸੇ ਮੁੜ ਰਹੇ ਨੇ ਕਿ ਜਦੋਂ ਸਾਡੇ ਬੱਚਿਆਂ ਨੂੰ ਹੱਥਕੜੀਆਂ ਲਾ ਕੇ, ਪੈਰੀਂ ਬੇੜੀਆਂ ਪਾ ਕੇ ਇੱਥੇ ਏਅਰਪੋਰਟਾਂ ਤੇ ਸੁੱਟ ਗਏ ਇੱਕ ਤਰ੍ਹਾਂ ਦੇ ਮਾਲ, ਰਿਜੈਕਟਡ ਮਾਲ ਦੀ ਤਰ੍ਹਾਂ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵਾਪਰੂਗਾ। ਜਦੋਂ ਅਮਰੀਕਾ ਇਹ ਕਹਿ ਰਿਹਾ, ਬਾਂਹ ਮਰੋੜ ਰਿਹਾ, 50% ਟੈਕਸ ਲਾਤਾ। 50% ਟੈਕਸ ਦਾ ਮਤਲਬ ਹੈ 48 ਅਰਬ ਡਾਲਰ ਦਾ ਨੁਕਸਾਨ ਇਸ ਦੇਸ਼ ਨੂੰ। 48 ਅਰਬ ਡਾਲਰ ਦਾ ਮਤਲਬ ਹੈ 48 ਲੱਖ ਨੌਕਰੀਆਂ ਦਾ ਚਲੇ ਜਾਣਾ। ਗੁਰੂ ਨਾਨਕ ਸਾਹਿਬ ਨੇ ਜਿਹੜਾ ਸਿਧਾਂਤ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਤੇ ਸਰਮਾਏਦਾਰ ਬੰਦਾ ਕਹਿੰਦਾ ਮੈਨੂੰ ਕਿਰਤੀ ਦੀ ਲੋੜ ਹੈ ਨਹੀਂ, ਕਿਉਂਕਿ ਮੈਂ ਤਾਂ ਤਕਨੀਕ ਐਡੀ ਵੱਡੀ ਪੈਦਾ ਕਰ ਲਈ ਹੈ, ਮੈਂ ਤਾਂ ਉਹਦੇ ਨਾਲ ਹੀ ਕਾਰਾਂ ਬਣਾ ਲੈਂਦਾ, ਮੈਂ ਉਹਦੇ ਨਾਲ ਹੀ ਫੈਕਟਰੀ ਚਲਾ ਲੈਂਦਾ, ਮੈਂ ਉਹਦੇ ਨਾਲ ਹੀ ਕੱਲ੍ਹ ਨੂੰ ਮੋਟਰਾਂ ਚਲਾ ਲੂੰਗਾ ਤੇ ਖੇਤੀ ਕਰ ਲੂੰਗਾ। ਸੜਕਾਂ, ਵੱਡੇ ਪੁਲ ਤੇ ਵੱਡੇ ਇਮਾਰਤਾਂ ਵਿਕਾਸ ਨਹੀਂ ਹੁੰਦਾ। ਵਿਕਾਸ ਬੰਦੇ ਦੀ ਬੁੱਧੀ ਦੇ ਵਿੱਚ ਹੁੰਦਾ ਹੈ, ਵਿਕਾਸ ਬੰਦੇ ਦੀਆਂ ਸੂਖਮ ਕਲਾਵਾਂ ਦੇ ਵਿੱਚ ਹੁੰਦਾ ਹੈ, ਸਭ ਨੂੰ ਨਾਲ ਲੈ ਕੇ ਚੱਲਣ ਦੇ ਵਿੱਚ ਹੁੰਦਾ ਹੈ। ਆਹ ਤੁਹਾਡੇ ਸਾਹਮਣੇ ਪ੍ਰੋਜੈਕਟ ਨੇ, ਭਾਰਤਮਾਲਾ ਪ੍ਰੋਜੈਕਟ ਜਿੰਨੇ ਨੇ, ਇਹਨਾਂ ਤੇ ਵੀ ਇੱਕ ਵੀ ਜਗ੍ਹਾ ਦੱਸ ਦਿਓ ਪੰਜਾਬ ਦੇ ਵਿੱਚ ਲੋਕਾਂ ਤੋਂ ਪੁੱਛਿਆ ਹੋਵੇ, ਗ੍ਰਾਮ ਸਭਾਵਾਂ ਤੋਂ ਪੁੱਛਿਆ ਹੋਵੇ, ਕੋਈ ਸੋਸ਼ਲ ਇੰਪੈਕਟ ਅਸੈਸਮੈਂਟ ਕਰਾਈ ਹੋਵੇ, ਕੋਈ ਵਾਤਾਵਰਨ। ਇਹ ਵੀ ਧੱਕੇ ਦਾ ਕੰਮ ਹੋ ਰਿਹਾ ਸਾਰੇ ਕਿਤੇ ਜਿੱਥੇ ਜ਼ਮੀਨਾਂ ਦਾ ਜਿਹੜਾ ਸਵਾਲ ਹੈ। ਇਹੀ ਲੈਂਡ ਪੂਲਿੰਗ ਪਾਲਿਸੀ 2013 ਤੋਂ ਗਵਰਨਮੈਂਟ ਆਫ ਇੰਡੀਆ ਨੇ ਵੀ ਸ਼ੁਰੂ ਕੀਤੀ ਹੋਈ ਹੈ। ਉਹ ਵਾਪਸ ਨਹੀਂ ਹੋਈ, ਪਰ ਉਹਨਾਂ ਨੇ ਸਮਾਂ 2041 ਰੱਖਿਆ ਕਿ ਐਡੇ ਲੰਮੇ ਸਮੇਂ 'ਚ ਕਰਾਂਗੇ ਹੌਲੀ ਹੌਲੀ ਉਹਦੇ ਆਲੇ ਦੁਆਲੇ ਪੂਰੀਆਂ ਦੋਨੇ ਤਿੰਨੇ ਸਟੇਟਾਂ ਦੇ ਵਿੱਚ। ਕਿਸਾਨੀ ਨੂੰ ਲੱਗਦਾ ਕਿ ਸਾਡੀ ਜ਼ਮੀਨ ਚਲੀ ਜਾਊਗੀ, ਸਾਡੀ ਹੋਂਦ ਦਾ ਖਤਰਾ ਹੈ। ਇਹ ਲੜਾਈ ਨੂੰ ਵੱਡਾ ਕਰਨ ਦੀ ਲੋੜ ਇਸ ਕਰਕੇ ਹੈ ਕਿ ਇਹ ਕੇਵਲ ਕਿਸਾਨੀ ਤੇ ਹਮਲਾ ਨਹੀਂ ਹੈ, ਪਿੰਡ ਤੇ ਹਮਲਾ ਹੈ। ਮੰਚ ਤੇ ਬਿਰਾਜਮਾਨ ਸਮੁੱਚੀ ਲੀਡਰਸ਼ਿਪ ਤੇ ਸਾਹਮਣੇ ਬੈਠੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੜਾਈ ਭਾਵੇਂ ਕੱਲੇ ਕੱਲੇ ਮੁੱਦਿਆਂ ਨੂੰ ਸੰਜੋੜ ਕੇ ਲੜੀ ਜਾ ਰਹੀ ਹੈ ਬਹੁਤ ਲੰਮੇ ਸਮੇਂ ਤੋਂ, ਦੋ ਚੀਜ਼ਾਂ ਤੇ ਬਹੁਤ ਵੱਡਾ ਹਮਲਾ ਹੈ, ਕੱਲਾ ਪੰਜਾਬ 'ਚ ਨਹੀਂ ਹੈ, ਪੂਰੇ ਦੇਸ਼ ਦੇ ਵਿੱਚ ਵੀ ਹੈ, ਦੁਨੀਆ ਦੇ ਵਿੱਚ ਵੀ ਹੈ। ਇੱਕ ਜ਼ਮੀਨ ਤੇ ਇੱਕ ਪਾਣੀ। ਜੇ ਇਹ ਦੋਨੋਂ ਚੀਜ਼ਾਂ ਕਬਜ਼ਾ ਲਈਆਂ ਜਾਣ ਤਾਂ ਇਹਦਾ ਮਤਲਬ ਜੀਵਨ ਕਬਜ਼ਾ ਲਿਆ ਗਿਆ ਸਾਡਾ, ਉਹ ਤੇ ਕਬਜ਼ਾ ਹੋ ਗਿਆ। ਕਿਉਂਕਿ ਜਦੋਂ ਅਸੀਂ ਪੜ੍ਹਦੇ ਹਾਂ ਕਿ ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ, ਪਾਣੀ ਤੋਂ ਬਿਨਾਂ ਜ਼ਿੰਦਗੀ ਹੈ ਨਹੀਂ। ਜਦੋਂ ਜ਼ਿੰਦਗੀ ਤੇ ਕਬਜ਼ਾ ਕਰਨਾ ਹੋਵੇ ਤਾਂ ਪਾਣੀ ਤੇ ਕਬਜ਼ਾ ਤੇ ਜ਼ਮੀਨ ਤੇ ਕਬਜ਼ਾ ਉਦੋਂ ਜ਼ਰੂਰੀ ਹੈ। ਇਹ ਇਕੱਲੇ ਇੱਥੋਂ ਦਾ ਸਵਾਲ ਨਹੀਂ, ਸਾਡੇ ਬਹੁਤ ਲੇਟ ਆਈ ਹੈ ਇਹ ਗੱਲ।
ਦੁਨੀਆ ਦੀ ਜ਼ਮੀਨ ਦਾ ਬਹੁਤ ਵੱਡਾ ਹਿੱਸਾ, ਜਿੰਨੀ ਵਾਹੀਯੋਗ ਜ਼ਮੀਨ ਹੈ ਇਸ ਸਮੇਂ ਪੂਰੀ ਦੁਨੀਆ ਦੇ ਵਿੱਚ, ਉਹਦਾ 70% ਹਿੱਸਾ ਕੇਵਲ 1% ਲੋਕਾਂ ਨੇ ਹਾਸਲ ਕਰ ਲਿਆ ਹੋਇਆ ਹੈ। ਵੱਖ-ਵੱਖ ਕੰਪਨੀਆਂ ਨੇ, ਵੱਖ-ਵੱਖ ਲੋਕਾਂ ਨੇ ਸਾਰੇ ਦੇਸ਼ਾਂ ਦੇ ਵਿੱਚ ਜਾ ਕੇ। ਔਰ ਪਿਛਲੇ 20 ਸਾਲ 'ਚ ਰਫ਼ਤਾਰ ਬਹੁਤ ਤੇਜ਼ ਹੋਈ ਹੈ ਇੱਕ ਦੂਜੇ ਦੇ ਵੱਖ-ਵੱਖ ਮਾਮਲਿਆਂ ਦੇ ਵਿੱਚ ਜਾਣ ਤੋਂ ਬਾਅਦ। ਤੇ ਇਹਦੇ ਨਾਲ ਕੀ ਹੋਇਆ ਕਿ ਚਲਦੇ ਚਲਦੇ ਇਹ ਸਾਡੇ ਵੱਲ ਵੀ ਆ ਰਹੀ ਹੈ, ਕਿਉਂਕਿ ਸਾਡੇ ਇੱਕ ਕਾਨੂੰਨ ਬਣ ਗਿਆ 2013 ਦੇ ਵਿੱਚ, ਉਹ ਕਾਨੂੰਨ ਬਾਈਪਾਸ ਹੋ ਰਿਹਾ ਹੁਣ। ਕਾਨੂੰਨ 2014 ਦੇ ਵਿੱਚ ਹੀ ਜਦੋਂ ਮੋਦੀ ਸਰਕਾਰ ਆਈ ਹੈ, ਉਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ ਸੀ, ਆਰਡੀਨੈਂਸ ਜਾਰੀ ਹੋ ਗਿਆ ਸੀ। ਆਰਡੀਨੈਂਸ ਕਾਨੂੰਨ ਵਾਂਗ ਹੀ ਹੁੰਦਾ, ਜਿਹਦੇ 'ਚ ਇਹ ਸੀ ਕਿ ਇਹ ਕਾਨੂੰਨ ਬਦਲ ਦਿਓ। ਕਿਵੇਂ ਬਦਲ ਦਿਓ? ਕਿ ਇੱਕ ਤਾਂ ਜਿਹੜਾ ਪੂਰੀ ਜਿਹਨੂੰ ਸਮਾਜਿਕ ਅਨੁਮਾਨ ਕਹਿੰਦੇ ਨੇ ਕਿ ਕੱਲਾ ਕਿਸਾਨ ਨਹੀਂ, ਪੂਰੇ ਪਿੰਡ ਦੇ ਕੀ ਅਸਰ ਪੈਣਾ ਹੈ, ਮਜ਼ਦੂਰ ਤੇ, ਦੁਕਾਨਦਾਰ ਤੇ, ਹੋਰ ਜਿਹੜੇ ਲੋਕ ਕੰਮ ਕਰਦੇ ਨੇ ਪਿੰਡ ਦੇ ਤੌਰ ਦੇ ਉੱਤੇ, ਉਹਨਾਂ ਦੀ ਜ਼ਿੰਦਗੀ ਤੇ ਉਜਾੜੇ ਦਾ ਅਸਰ ਕੀ ਪਏਗਾ, ਇਹਦਾ ਇੱਕ ਸਰਵੇ, ਉਹ ਵੀ ਆਜ਼ਾਦ ਅਥਾਰਟੀ ਤੋਂ ਕਰਾਉਣਾ ਹੈ। ਦੂਜਾ ਇਹ ਕਿ 2006 ਦੀ ਇੱਕ ਪਾਲਿਸੀ ਬਣੀ ਹੈ ਕਿ ਵਾਤਾਵਰਨ ਦਾ ਅੰਦਾਜ਼ਾ ਲਾਉਣਾ ਹੈ ਕਿ ਇਹ ਜ਼ਮੀਨਾਂ ਦੇ ਨਾਲ ਕਿਵੇਂ ਸਿੱਝਿਆ ਜਾਏਗਾ, ਕਿ ਕਿੰਨਾ ਅਸਰ ਪਊਗਾ, ਜੇ ਜ਼ਿਆਦਾ ਅਸਰ ਪੈਂਦਾ ਤਾਂ ਨਹੀਂ ਲੱਗਣ ਦੇਣੀ ਉਹ। ਔਰ ਤੀਜੀ ਗੱਲ ਜਿਹੜੀ ਬਹੁਤ ਮਹੱਤਵਪੂਰਨ ਹੈ, ਲੋਕਾਂ ਦੇ ਆਪਦੇ ਹੱਕ ਦਾ ਸਵਾਲ ਹੈ, ਉਹ ਇਹ ਹੈ ਵੀ ਜੇ ਪ੍ਰਾਈਵੇਟ ਨੂੰ ਦੇਣੀ ਹੈ ਜ਼ਮੀਨ ਲੈ ਕੇ, ਜਿਵੇਂ ਆ ਪੁੱਡਾ ਗਲਾਡਾ ਲੈ ਰਹੀਆਂ ਸੀ ਅੱਗੇ ਪ੍ਰਾਈਵੇਟ ਬਿਲਡਰਾਂ ਨੂੰ ਦੇਣੀ ਸੀ, ਤਾਂ ਪਿੰਡ ਦੇ 80% ਵੋਟਰਾਂ ਦੀ, ਜਿਹੜੀ ਗ੍ਰਾਮ ਸਭਾ ਦੇ 100 ਚੋਂ 80 ਲੋਕਾਂ ਦੀ ਸਹਿਮਤੀ ਜ਼ਰੂਰੀ ਹੈ, ਕੇਵਲ ਕਿਸਾਨਾਂ ਦੀ ਨਹੀਂ, ਸਮੁੱਚੇ ਪਿੰਡ ਦੇ 100 ਚੋਂ 80 ਦੀ। ਔਰ ਇਸੇ ਢੰਗ ਦੇ ਨਾਲ ਜੇ ਆਪ ਵੀ ਸਰਕਾਰ ਨੇ ਕੰਮ ਕਰਨਾ ਹੈ ਰਲ ਕੇ ਕਿਸੇ ਕੰਪਨੀ ਨਾਲ, ਤਾਂ 70% ਦੀ। ਆ ਤੁਹਾਡੇ ਸਾਹਮਣੇ ਪ੍ਰੋਜੈਕਟ ਨੇ, ਭਾਰਤਮਾਲਾ ਪ੍ਰੋਜੈਕਟ ਜਿੰਨੇ ਨੇ, ਇਹਨਾਂ ਤੇ ਵੀ ਇੱਕ ਵੀ ਜਗ੍ਹਾ ਦੱਸ ਦਿਓ ਪੰਜਾਬ ਦੇ ਵਿੱਚ ਲੋਕਾਂ ਤੋਂ ਪੁੱਛਿਆ ਹੋਵੇ, ਗ੍ਰਾਮ ਸਭਾਵਾਂ ਤੋਂ ਪੁੱਛਿਆ ਹੋਵੇ, ਕੋਈ ਸੋਸ਼ਲ ਇੰਪੈਕਟ ਅਸੈਸਮੈਂਟ ਕਰਾਈ ਹੋਵੇ, ਕੋਈ ਵਾਤਾਵਰਨ। ਇਹ ਵੀ ਧੱਕੇ ਦਾ ਕੰਮ ਹੋ ਰਿਹਾ ਸਾਰੇ ਕਿਤੇ ਜਿੱਥੇ ਜ਼ਮੀਨਾਂ ਦਾ ਜਿਹੜਾ ਸਵਾਲ ਹੈ। ਤੇ ਜਿਹੜਾ ਲੈਂਡ ਪੂਲਿੰਗ ਪਾਲਿਸੀ ਦਾ ਸਵਾਲ ਹੈ, ਇਹ ਤਾਂ ਬਿਲਕੁਲ ਹੀ ਇਹ ਸਾਰੀਆਂ ਚੀਜ਼ਾਂ ਨੂੰ ਰੱਦ ਕਰਕੇ ਉਹ ਕਹਿੰਦੇ ਜੀ ਅਸੀਂ ਜ਼ਬਰਦਸਤੀ ਲੈ ਲਾਂਗੇ ਦੋ ਐਕਟਾਂ ਨੂੰ ਸ਼ਾਮਲ ਕਰਕੇ। ਨੋਟੀਫਿਕੇਸ਼ਨ ਹੋਇਆ ਇਸ ਐਕਟ ਦੇ ਤਹਿਤ, ਜ਼ਮੀਨ ਲਈ ਜਾ ਰਹੀ ਹੈ ਇੱਕ ਹੋਰ ਐਕਟ ਦੇ ਤਹਿਤ ਜਿਹੜਾ 1995 ਦਾ ਬਣਿਆ ਹੋਇਆ ਸੀ। ਚਲੋ ਇੱਕ ਪੰਜਾਬ 'ਚ ਮੂਵਮੈਂਟ ਬਣੀ, ਇਸ ਮੂਵਮੈਂਟ ਕਰਕੇ ਉਹਨਾਂ ਨੇ ਵਾਪਸ ਹੋਇਆ। ਔਰ ਤੁਹਾਨੂੰ ਦੇਖ ਕੇ ਕਿ ਤੁਸੀਂ ਵੱਡੀ ਲੜਾਈ ਲੜੀ, ਤੁਹਾਨੂੰ ਦੇਖ ਕੇ ਹਰਿਆਣੇ 'ਚ ਵੀ ਜਾਗ ਆ ਗਈ ਹੈ। ਹਰਿਆਣਾ ਦੀ 55,000 ਏਕੜ ਜ਼ਮੀਨ 6 ਜ਼ਿਲ੍ਹਿਆਂ 'ਚ ਐਕਵਾਇਰ ਕੀਤੀ ਜਾ ਰਹੀ ਹੈ। ਜੁਲਾਈ ਦਾ ਹੀ ਨੋਟੀਫਿਕੇਸ਼ਨ ਹੈ ਉਹਨਾਂ ਦਾ ਵੀ।
ਕੱਲ੍ਹ ਹਾਈ ਕੋਰਟ 'ਚ ਲੱਗਿਆ ਕੇਸ, ਉਹਨਾਂ ਨੇ ਵੀ ਹਾਈ ਕੋਰਟ ਦਾ ਤੁਹਾਡੇ ਵਾਲਾ ਗੱਲ ਦੇਖ ਕੇ ਦੁਬਾਰਾ ਲਵਾਇਆ ਹੈ। ਪੰਜਾਬ ਜਿੱਡੀ ਮੂਵਮੈਂਟ ਮੈਨੂੰ ਨਹੀਂ ਹਰਿਆਣੇ 'ਚ ਕੋਈ ਓਡੀ ਵੱਡੀ ਦਿਖੀ ਲੈਂਡ ਪੂਲਿੰਗ ਤੇ ਹੋ ਰਹੀ ਹੋਵੇ, ਪਰ ਇੱਕ ਦਾ ਅਸਰ, ਇੱਕ ਦੀ ਕਾਮਯਾਬੀ ਦੂਜੇ ਤੇ ਅਸਰ ਕਰਦੀ ਹੈ। ਤੇ ਹੁਣ ਉਹ ਹਾਈ ਕੋਰਟ ਦੇ ਵਿੱਚ ਕੇਸ ਗਿਆ, ਸ਼ਾਇਦ ਪੰਜਾਬ ਵਾਲਾ ਹੀ ਸਵਾਲ ਉਹਨਾਂ ਤੋਂ ਵੀ ਪੁੱਛੇ ਜਾਣਗੇ ਤੇ ਪੁੱਛੇ ਜਾਣਗੇ, ਸ਼ਾਇਦ ਉਹਨਾਂ ਦਾ ਵੀ ਟਲ ਜੇ ਇੱਕ ਵਾਰ ਤਾਂ ਜਿਹੜਾ ਵੀ ਮਾਮਲਾ ਟਲੇਗਾ। ਇਹੀ ਲੈਂਡ ਪੂਲਿੰਗ ਪਾਲਿਸੀ 2013 ਤੋਂ ਗਵਰਨਮੈਂਟ ਆਫ ਇੰਡੀਆ ਨੇ ਵੀ ਸ਼ੁਰੂ ਕੀਤੀ ਹੋਈ ਹੈ। ਉਹ ਵਾਪਸ ਨਹੀਂ ਹੋਈ, ਪਰ ਉਹਨਾਂ ਨੇ ਸਮਾਂ 2041 ਰੱਖਿਆ ਕਿ ਐਡੇ ਲੰਮੇ ਸਮੇਂ 'ਚ ਕਰਾਂਗੇ ਹੌਲੀ ਹੌਲੀ ਉਹਦੇ ਆਲੇ ਦੁਆਲੇ ਪੂਰੀਆਂ ਦੋਨੇ ਤਿੰਨੇ ਸਟੇਟਾਂ ਦੇ ਵਿੱਚ। ਇਹਦਾ ਮਤਲਬ ਇਹ ਓਵਰਆਲ ਪਾਲਿਸੀ ਦਾ ਸਵਾਲ ਹੈ, ਇਕੱਲੇ ਪੰਜਾਬ ਦਾ ਨਹੀਂ। ਗਵਰਨਮੈਂਟਾਂ ਦਾ ਆਪਣਾ ਨਜ਼ਰੀਆ ਹੈ ਕਿ ਜਿਹੜਾ ਵੀ ਤਰੀਕਾ ਆਉਂਦਾ ਉਹਦੇ ਨਾਲ ਜ਼ਮੀਨਾਂ ਲੈਣੀਆਂ ਨੇ। ਜਿਹੜਾ ਲੜਾਈ ਦਾ ਸਵਾਲ ਹੈ, ਅਸਲ ਦੇ ਵਿੱਚ ਲੜਾਈ ਕਿਤੇ ਨਾ ਕਿਤੇ ਅਜੇ ਤੱਕ ਭਾਰੂ ਹੈਸੀਅਤ ਦੇ ਵਿੱਚ ਕਿਸਾਨੀ ਲੜ ਰਹੀ ਹੈ। ਕਿਸਾਨੀ ਨੂੰ ਲੱਗਦਾ ਕਿ ਸਾਡੀ ਜ਼ਮੀਨ ਚਲੀ ਜਾਊਗੀ, ਸਾਡੀ ਹੋਂਦ ਦਾ ਖਤਰਾ ਹੈ। ਇਹ ਲੜਾਈ ਨੂੰ ਵੱਡਾ ਕਰਨ ਦੀ ਲੋੜ ਇਸ ਕਰਕੇ ਹੈ ਕਿ ਇਹ ਕੇਵਲ ਕਿਸਾਨੀ ਤੇ ਹਮਲਾ ਨਹੀਂ ਹੈ, ਪਿੰਡ ਤੇ ਹਮਲਾ ਹੈ। ਪਿੰਡ ਉਜਾੜੇ ਜਾ ਰਹੇ ਨੇ ਇਸ ਪਾਲਿਸੀ ਦੇ ਤਹਿਤ। ਪਿੰਡਾਂ ਦਾ ਮਤਲਬ ਜੇ ਜ਼ਮੀਨ ਚਲੀ ਗਈ ਤਾਂ ਦਲਿਤ ਨੇ ਵੀ ਉਜੜਨਾ ਹੈ, ਦੁਕਾਨਦਾਰ ਨੇ ਵੀ ਉਜੜਨਾ ਹੈ, ਬਾਕੀ ਦੇ ਲੋਕਾਂ ਨੇ ਵੀ ਉਜੜਨਾ ਹੈ। ਇਹਦੇ ਕਰਕੇ ਇਸ ਲੜਾਈ ਦਾ ਮੁਹਾਂਦਰਾ ਜਿਹੜਾ ਹੈ, ਜੇਕਰ ਉਹ ਪਿੰਡ ਨੂੰ ਇਕਾਈ ਮੰਨ ਕੇ, ਉਹਨਾਂ ਗ੍ਰਾਮ ਸਭਾਵਾਂ ਨੂੰ ਮਜ਼ਬੂਤ ਕਰਕੇ, ਉਹ ਲੋਕਲ ਜਿਹੜੀਆਂ ਸੰਸਥਾਵਾਂ ਨੇ ਉਹਨਾਂ 'ਚ ਜਾਨ ਪਾ ਕੇ ਉਹ ਲੜੀਆਂ ਜਾਣਗੀਆਂ ਲੜਾਈਆਂ, ਤਾਂ ਇੱਕ ਵੱਡੀਆਂ ਲੜਾਈਆਂ ਹੋਣਗੀਆਂ। ਪੰਜਾਬ ਸਭ ਤੋਂ ਜ਼ਿਆਦਾ ਸ਼ਹਿਰੀਕਰਨ ਹੋ ਚੁੱਕਿਆ ਪੰਜਾਬ ਦਾ ਦੇਸ਼ ਦੇ ਵਿੱਚ। ਉਹਦੇ ਬਾਵਜੂਦ ਇੰਨੇ ਸਾਲ ਲੱਗੇ ਨੇ 70 75, ਤਾਂ ਇੰਨਾ ਕੁ ਹੋਇਆ। ਸਾਰੀ ਆਬਾਦੀ ਸ਼ਹਿਰਾਂ 'ਚ ਨਹੀਂ ਜਾ ਸਕਦੀ, ਬਲਕਿ ਸ਼ਹਿਰਾਂ 'ਚੋਂ ਆਬਾਦੀ ਜਦੋਂ ਕਰੋਨਾ ਹੋਇਆ ਸੀ ਜਿਹੜੀ ਮੁੜ ਕੇ ਪਿੰਡਾਂ ਨੂੰ ਗਈ ਹੈ। 7 ਕਰੋੜ ਬੰਦਾ ਵਾਪਸ ਸ਼ਹਿਰ 'ਚ ਨਹੀਂ ਗਿਆ ਪਿੰਡਾਂ 'ਚੋਂ ਪੂਰੇ ਦੇਸ਼ ਦੇ ਵਿੱਚ 7 ਕਰੋੜ ਬੰਦਾ। ਤੇ ਇਹਦਾ ਮਤਲਬ ਉਹ ਬੰਦਿਆਂ ਨੂੰ ਸਾਂਭਣ ਦੀ ਹੈਸੀਅਤ ਸ਼ਹਿਰਾਂ ਦੇ ਵਿੱਚ ਨਹੀਂ ਹੈ। ਜੇ ਸ਼ਹਿਰਾਂ ਦੇ ਵਿੱਚ ਜ਼ਿੰਦਗੀ ਹੁੰਦੀ, ਉਹਨਾਂ ਨੂੰ ਸਾਂਭਣ ਦੀ ਕੋਈ ਗੱਲ ਹੁੰਦੀ ਤਾਂ ਸ਼ਹਿਰ ਸਾਂਭ ਲੈਂਦੇ। ਸ਼ਹਿਰ ਗੰਦੀਆਂ ਬਸਤੀਆਂ ਪੈਦਾ ਕਰ ਰਹੇ ਨੇ ਤੇ ਘੁੱਟਣ ਮਹਿਸੂਸ ਹੋ ਰਹੀ ਹੈ। ਦੁਨੀਆ ਭਰ ਦੇ ਵਿੱਚ ਲੋਕ ਪੁੱਠੇ ਪਾਸੇ ਮੁੜ ਰਹੇ ਨੇ। ਜਿਹੜਾ ਅਮੀਰ ਆਦਮੀ ਆ ਉਹ ਕੀ ਕਰਦਾ? ਉਹ ਕਹਿੰਦਾ ਸ਼ਹਿਰ 'ਚ ਤਾਂ ਮੇਰੀ ਕੋਠੀ ਹੈ, ਅਯਾਸ਼ੀ ਮੈਂ ਜਾ ਕੇ ਫਾਰਮ ਹਾਊਸ 'ਚ ਕਰੂੰਗਾ। ਉਹ 2.5, 5, 3, 4 ਏਕੜ ਜ਼ਮੀਨ ਖਰੀਦਦਾ ਕਿਤੇ ਜਾ ਕੇ, ਉੱਥੇ ਵੱਡਾ ਇੱਕ ਫਾਰਮ ਹਾਊਸ ਬਣਾਉਂਦਾ ਹੈ। ਸਾਰੇ ਫਾਰਮ ਹਾਊਸਾਂ ਵੱਲ ਨੂੰ ਚੱਲ ਰਹੇ ਨੇ ਤੇ ਫਾਰਮ ਹਾਊਸ ਬਣਨਗੇ ਉਹਨਾਂ ਦੇ ਬਣਨਗੇ ਜਿਹੜਾ ਨੇ ਜ਼ਮੀਨਾਂ ਬਹੁਤ ਬੇਹੱਦ ਕਬਜ਼ਾ 'ਚ ਕਰ ਲੈਣੀਆਂ ਨੇ ਜਿਹੜੀਆਂ। ਇਸੇ ਕਰਕੇ ਇਹ ਪਾਲਿਸੀ ਜੇ ਵਾਪਸ ਵੀ ਹੁੰਦੀ ਹੈ ਕੱਲੀ ਪਾਲਿਸੀ ਵਾਪਸ ਇੰਨੇ ਨਾਲ ਨਹੀਂ ਹੋਣੀ। ਇੱਕ ਡਿਜ਼ਾਈਨ ਹੈ ਵਿਕਾਸ ਦੇ ਮਾਡਲ ਦਾ ਕਿ ਵਿਕਾਸ ਕਿਹਨੂੰ ਕਹਿੰਦੇ ਨੇ, ਵਿਕਾਸ ਕਿਹੋ ਜਿਹਾ ਚਾਹੀਦਾ। ਵਿਕਾਸ ਦੇ ਮਾਡਲ ਚ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਬੱਚੇ ਜਿਹੜੇ ਅਸੀਂ ਇਹ ਕਹਿ ਰਹੇ ਹਾਂ ਕਿ ਕੋਈ ਦੁਆਬੇ ਦੀ ਧਰਤੀ ਤੇ ਬੈਠੇ ਹਾਂ, ਉਹ ਕਹਿੰਦੇ ਅਮਰੀਕਾ ਚਲੇ ਜਾਓ, ਕਿਤੇ ਵੀ ਚਲੇ ਜਾਓ। ਅੱਜ ਕੱਲ੍ਹ ਆਪਾਂ ਇੱਕ ਦ੍ਰਿਸ਼ ਦੇਖਿਆ ਕਿ ਜਦੋਂ ਸਾਡੇ ਬੱਚਿਆਂ ਨੂੰ ਹੱਥਕੜੀਆਂ ਲਾ ਕੇ, ਪੈਰੀਂ ਬੇੜੀਆਂ ਪਾ ਕੇ ਇੱਥੇ ਏਅਰਪੋਰਟਾਂ ਤੇ ਸੁੱਟ ਗਏ ਇੱਕ ਤਰ੍ਹਾਂ ਦੇ ਮਾਲ, ਰਿਜੈਕਟਡ ਮਾਲ ਦੀ ਤਰ੍ਹਾਂ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵਾਪਰੂਗਾ ਜਦੋਂ ਅਮਰੀਕਾ ਇਹ ਕਹਿ ਰਿਹਾ, ਬਾਂਹ ਮਰੋੜ ਰਿਹਾ, 50% ਟੈਕਸ ਲਾਤਾ। 50% ਟੈਕਸ ਦਾ ਮਤਲਬ ਹੈ 48 ਅਰਬ ਡਾਲਰ ਦਾ ਨੁਕਸਾਨ ਇਸ ਦੇਸ਼ ਨੂੰ। 48 ਅਰਬ ਡਾਲਰ ਦਾ ਮਤਲਬ ਹੈ 48 ਲੱਖ ਨੌਕਰੀਆਂ ਦਾ ਚਲੇ ਜਾਣਾ। ਤੁਹਾਡੇ ਬੱਚਿਆਂ ਦੀਆਂ ਨੌਕਰੀਆਂ ਜਾਣਗੀਆਂ ਧੜਾ ਧੜ। ਅਸੀਂ ਕਹਿੰਦੇ ਉਹਨਾਂ ਨੂੰ ਨੌਕਰੀਆਂ ਮਿਲਣ, ਬਲਕਿ ਨੌਕਰੀਆਂ ਖੋਹੀਆਂ ਜਾ ਰਹੀਆਂ ਨੇ। ਜਿਹੜੀ ਇਹ ਮਸਨੂਈ ਬੌਧਿਕਤਾ ਦੀ ਗੱਲ ਹੋ ਰਹੀ ਹੈ ਕਿ ਉਹਦੇ ਨਾਲ ਇਹ ਗੱਲ ਚੱਲੂਗੀ, ਜੇ ਉਹ ਆਉਂਦੀ ਹੈ ਉਹਦੇ ਨਾਲ ਇਹ ਕਿਰਤ ਤੇ ਪੂੰਜੀ ਦੀ ਲੜਾਈ ਹੈ। ਗੁਰੂ ਨਾਨਕ ਸਾਹਿਬ ਨੇ ਜਿਹੜਾ ਸਿਧਾਂਤ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਤੇ ਸਰਮਾਏਦਾਰ ਬੰਦਾ ਕਹਿੰਦਾ ਮੈਨੂੰ ਕਿਰਤੀ ਦੀ ਲੋੜ ਹੈ ਨਹੀਂ, ਕਿਉਂਕਿ ਮੈਂ ਤਾਂ ਤਕਨੀਕ ਐਡੀ ਵੱਡੀ ਪੈਦਾ ਕਰ ਲਈ ਹੈ, ਮੈਂ ਤਾਂ ਉਹਦੇ ਨਾਲ ਹੀ ਕਾਰਾਂ ਬਣਾ ਲੈਂਦਾ, ਮੈਂ ਉਹਦੇ ਨਾਲ ਹੀ ਫੈਕਟਰੀ ਚਲਾ ਲੈਂਦਾ, ਮੈਂ ਉਹਦੇ ਨਾਲ ਹੀ ਕੱਲ੍ਹ ਨੂੰ ਮੋਟਰਾਂ ਚਲਾ ਲੂੰਗਾ ਤੇ ਖੇਤੀ ਕਰ ਲੂੰਗਾ। ਇਸ ਕਰਕੇ ਉਹ ਵੱਡਾ ਜਿਹੜਾ ਹਮਲਾ ਇੱਕ ਕਿ ਤਕਨੀਕ ਕਿੰਨੀ ਤੇ ਕਿਹੜੇ ਖੇਤਰ 'ਚ ਲਾਗੂ ਹੋਣੀ ਚਾਹੀਦੀ ਹੈ, ਇਹਦੇ ਤੇ ਵੀ ਸੋਚਣਾ ਪਏਗਾ ਆਉਣ ਵਾਲੇ ਦਿਨਾਂ 'ਚ, ਨਹੀਂ ਤਾਂ ਰੁਜ਼ਗਾਰ ਸੰਭਵ ਹੀ ਨਹੀਂ ਹੋਏਗਾ। ਤੇ ਜੇ ਸਾਰਾ ਕੁਝ ਸਰਮਾਏ ਨੇ ਕਰਨਾ, ਪੂੰਜੀ ਨੇ ਕਰ ਦੇਣਾ, ਤਾਂ ਕਿਰਤੀ ਦੀ ਔਕਾਤ ਕੁਝ ਨਹੀਂ ਰਹੇਗੀ, ਇੱਥੇ ਬੇਚੈਨੀਆਂ ਫੈਲਣਗੀਆਂ। ਕਿਉਂਕਿ ਜ਼ਿੰਦਗੀ ਜਿਉਣ ਦਾ ਅਧਿਕਾਰ ਜਿਹੜਾ ਧਰਤੀ ਤੇ ਜੰਮਿਆ ਬੰਦਾ ਸਾਰਿਆਂ ਦਾ ਹੈ। ਜਦੋਂ ਰੋਜੀ ਰੋਟੀ ਖੋਹੀ ਜਾਂਦੀ ਹੈ ਤਾਂ ਇਹਦਾ ਮਤਲਬ ਤੁਸੀਂ ਇਹ ਅਧਿਕਾਰ ਖੋਹ ਰਹੇ ਹੋ। ਇਹ ਅਧਿਕਾਰ ਖੋਹਣ ਦਾ ਹੱਕ ਕਿਸੇ ਨੂੰ ਨਹੀਂ ਹੈ ਦੁਨੀਆ ਦੇ ਉੱਤੇ। ਇਸੇ ਕਰਕੇ ਉਹ ਵੱਡੀ ਲੜਾਈ ਜਿਹੜੀ ਉਸ ਸਾਜ਼ਿਸ਼ ਦੇ ਖਿਲਾਫ, ਇਹ ਵੱਡੀਆਂ ਸੜਕਾਂ, ਵੱਡੇ ਪੁਲ ਤੇ ਵੱਡੇ ਇਮਾਰਤਾਂ ਵਿਕਾਸ ਨਹੀਂ ਹੁੰਦਾ। ਵਿਕਾਸ ਬੰਦੇ ਦੀ ਬੁੱਧੀ ਦੇ ਵਿੱਚ ਹੁੰਦਾ, ਵਿਕਾਸ ਬੰਦੇ ਦੀਆਂ ਸੂਖਮ ਕਲਾਵਾਂ ਦੇ ਵਿੱਚ ਹੁੰਦਾ, ਸਭ ਨੂੰ ਨਾਲ ਲੈ ਕੇ ਚੱਲਣ ਦੇ ਵਿੱਚ ਹੁੰਦਾ, ਖੂਬਸੂਰਤ ਜ਼ਿੰਦਗੀ ਦੇ ਸੁਪਨੇ ਦੇ ਵਿੱਚ ਹੁੰਦਾ। ਇਸ ਵਿਕਾਸ ਤੇ ਲੀਕ ਮਾਰਨੀ ਪਏਗੀ। ਇੱਕ ਨਵੇਂ ਵਿਕਾਸ ਦਾ ਮਾਡਲ ਜਿਹੜਾ ਸਿਰਜਣਾ ਇਹ ਬੇਹੱਦ ਜ਼ਰੂਰੀ ਹੈ। ਭਾਰਤ ਵਰਗੇ ਦੇਸ਼ 'ਚ ਜਿੱਥੇ ਮੋਦੀ ਹੋਣੀਂ ਹਰ ਗੱਲ ਕੇਂਦਰੀਕ੍ਰਿਤ ਕਰ ਰਹੇ ਨੇ, ਸਭ ਚੀਜ਼ਾਂ ਦਿੱਲੀ ਤੋਂ ਫੈਸਲੇ ਹੋਣਗੇ, ਉਹਨਾਂ ਗੱਲਾਂ ਤੇ ਵੀ ਸਵਾਲ ਉਠਾਉਣੇ ਪੈਣਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਲੜਾਈ ਪੰਜਾਬ ਇੱਕ ਰੋਸ਼ਨੀ ਦੇ ਰਿਹਾ, ਨਾ ਕੇਵਲ ਪੰਜਾਬੀਆਂ ਨੂੰ, ਦੇਸ਼ ਨੂੰ ਵੀ ਔਰ ਦੁਨੀਆ ਨੂੰ ਵੀ, ਕਿ ਲੜਾਈ ਦਾ ਮੁੱਢ ਇੱਥੋਂ ਬੱਝਣਾ। ਤੇ ਇਹ ਮੁੱਢ ਜਦੋਂ ਪਿੰਡਾਂ ਨੂੰ ਇਕਾਈ ਬਣਾ ਕੇ ਤੇ ਸ਼ਹਿਰੀ ਲੋਕਾਂ ਨੂੰ ਵੀ ਇਹ ਪਤਾ ਨਾਲ ਲਾ ਕੇ ਕਿ ਭਾਈ ਤੁਹਾਡਾ ਇਸ ਢੰਗ ਨਾਲ ਚੱਲੇਗਾ, ਜਦੋਂ ਪੈਰ ਗੱਡ ਕੇ ਲੜਾਈ, ਜੜ੍ਹਾਂ ਨਾਲ ਜੋੜ ਕੇ ਲੜਾਈ ਜਿਹੜੀ ਹੋਏਗੀ, ਉਹ ਹਮੇਸ਼ਾ ਸਫਲ ਲੜਾਈ ਹੋਏਗੀ। ਔਰ ਇਹ ਉਮੀਦ ਕੀਤੀ ਜਾਣੀ ਚਾਹੀਦੀ ਹੈ, ਜਿਵੇਂ ਤੁਸੀਂ ਸਾਰੇ ਗਰਾਊਂਡ ਦੀ ਲੜਾਈ ਲੜਦੇ ਹੋ, ਤਾਂ ਇਹ ਆਪਣੇ ਆਪ ਦੇ ਵਿੱਚ ਵਧਾਈ ਦੇ ਪਾਤਰ ਹੋ ਔਰ ਇਹ ਲੜਾਈ ਲਗਾਤਾਰ ਲੜਨੀ ਪਏਗੀ ਔਰ ਲਗਾਤਾਰ ਲੜਾਈ ਦੇ ਵਿੱਚ ਵੀ ਕਾਮਯਾਬੀ ਮਿਲੇਗੀ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।